ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹੈਪੀ ਸਿੰਘ ਕੋ ਆ ਚੁੱਕੇ ਆ। ਅੱਜ ਵੀ ਵੀਰਾਂ ਕੋਲ ਚਾਰ ਪੰਜ ਲੱਖ ਪਸ਼ੂ ਸੇਲ ਆ ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਿਵੇਂ ਚੱਲ ਰਿਹਾ ਕੰਮ?
ਬਾਤ ਠੀਕ ਠਾਕ, ਕਿਰਪਾ ਤੁਹਾਡੇ, ਵਧੀਆ ਟਾਈਮ ਪਾਸ ਹੋਈ ਜਾਂਦਾ ਜੀ।
ਅੱਜ ਹੈਪੀ ਸਿੰਘ ਕਿਵੇਂ?
ਅੱਜ ਆਪਣੇ ਤੋਂ ਤਿੰਨ ਤੋਕੜਾਂ ਗੱਭਣਾਂ ਵਾ, ਦੋ ਗਾਵਾਂ ਵਾ ਤੇ ਇੱਕ ਮੈਂ ਵਾ, ਤੇ ਆਹ ਗਾਂ ਸੱਜਰ ਆ।
ਅੱਛਾ ਅੱਛਾ, ਕਿੱਧਰੋਂ ਲੱਗੀ ਫਿਰ?
ਹਾਂਜੀ, ਇਧਰੋਂ ਮੈਂ ਤੋਂ ਲੱਗ ਜਾਂਦੇ ਆ।
ਚਲੋ, ਸੂਈ ਹੈ ਇਹ?
ਇਹ ਨਾ ਮੰਨ ਲਿਆ ਵੀ ਛੇ ਮਹੀਨੇ ਮੈਂ ਸੂਈ ਨੂੰ ਹੋ ਗਏ ਜੋ, ਮਗਰ ਕੱਟੀ ਜੋ ਤੇ ਚੌਂ ਮਹੀਨਿਆਂ ਦੀ ਮੈਂ ਗੱਭਣ ਜੋ, ਚੌਂ ਮਹੀਨਿਆਂ ਦੀ ਗੱਭਣ।
ਅੱਛਾ, ਚਾਰ ਮਹੀਨੇ ਗੱਭਣ ਆ। ਠੀਕ ਆ,
ਹਾਂਜੀ, ਅੱਠ ਕਿਲੋ ਦੁੱਧ ਜੋ।
ਅੱਠ ਕਿਲੋ ਦੁੱਧ ਹੈ।
ਹਾਂਜੀ, ਆਹ ਕੱਟੀ ਜੋ।
ਬਸ ਠੀਕ ਆ, ਆ ਜਾਓ। ਕੱਟੀ ਮਗਰਾ ਤੇ ਅੱਠ ਕਿਲੋ ਦੁੱਧ ਆ। ਆਹ ਦੋ ਕਰਾ ਦੇ। ਬਸ ਠੀਕ ਆ। ਚੁਆਈ ਜੋ ਵਧੀਆ ਜੀ।
ਮੈਂ ਕਹਿੰਦਾ ਇੱਕ ਨੰਬਰ ਆ ਜੀ।
ਆ ਦੇਖੋ, ਆ ਜਾਓ, ਲਿਆਓ ਲਿਆਓ।
ਉਹ ਕੱਟੀ ਜੋ।
ਬਸ ਠੀਕ ਆ, ਠੀਕ ਆ। ਹਾਂਜੀ ਬਾਈ ਜੀ, ਫਿਰ ਹੈਪੀ ਨੇ ਜੈ ਹੀ ਰੱਖ ਮੁੱਲ, ਐਂ ਹੀ ਪਟਾਕੇ ਬਹਿਣ।
ਮੁੱਲ ਬਾਹਰ ਸੱਠ ਦੀ ਮੈਂ ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਅਠਵੰਜਾ ਹਜ਼ਾਰ ਦੀ। ਚਲੋ ਠੀਕ ਆ। ਆਹਾ,
ਇਹ ਗਾਂ ਕੋਲ ਨੌ ਦਸ ਕਿਲੋ ਦੁੱਧ ਹੀ ਉਹਦਾ।
ਅੱਛਾ, ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਹਾਂ, ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ, ਉਹ ਵੱਛਾ ਬਾਹਰ ਪਤਾ ਜਿਹਦਾ।
ਵੀਹ ਦਿਨ ਹੋ ਗਏ ਸੂਈ ਨੂੰ, ਹਨਾ?
ਹਾਂਜੀ, ਦੁੱਧ ਨੌ ਵਜੇ ਦਸ ਵਜੇ ਮੈਂ ਕਹਿੰਦਾ ਚੋਣ ਵਾਲਾ ਤੇ
ਠੀਕ ਹੈ। ਦੁੱਧ ਪੱਕਾ? ਲਓ ਜੀ, ਨੌ ਦਸ ਕਿਲੋ ਦੁੱਧ ਆ ਜੀ, ਪੱਕਾ ਚੈੱਕ ਕਰੋ ਇਹ ਵੀ। ਚਲੋ, ਨਾਲ ਦੋ ਟੋਕਰਾ ਕੱਪੜਾ ਵੀ ਅੱਜ ਬਾਈ ਕੋਲ। ਦੁੱਧ ਦਿੰਦੇ ਆ ਵਿਕਣੀ?
ਉੱਪਰ। ਹਾਂਜੀ, ਹਾਂ, ਇਹ ਕੋਲ ਦਸ ਕਿਲੋ ਦੁੱਧ ਆ।
ਦੁੱਧ ਦਿੰਦੀ ਆ ਉਹ? ਅੱਛਾ, ਠੀਕ ਆ, ਆ ਜਾਓ
ਹਾਂਜੀ, ਛੇ ਮਹੀਨੇ ਦੀ ਚੜ੍ਹ ਗੱਭਣ।
ਆ ਜਾਓ।
ਆਹ ਵੱਛਾ ਜਿਹਦਾ,
ਚਲੋ ਠੀਕ ਆ, ਆ ਜਾਓ।
ਠੰਡੀ ਧੀਰੀ ਬਹੁਤ ਆ।
ਆਉਣ ਦਿਓ। ਬਸ ਠੀਕ ਆ। ਹਾਂ ਬਾਈ ਹੈਪੀ ਫਿਰ
ਮੁੱਲ ਤੀਹ ਕਰਾ ਲਓ, ਬੱਤੀ ਕਰਾ ਲਓ, ਅਠਾਈ ਹਜ਼ਾਰ ਦੀ ਦੇ ਦਾਂਗੇ,
ਹੂੰ ਪੂਰੇ ਪੱਚੀ ਦੀ।
ਦੇ ਦਿਆਂਗੇ।
ਚਲੋ ਜਾਣ ਦੇ, ਠੀਕ ਆ।
ਬਹੁਤ ਵੇਲੋ ਵੈੜ ਬਹੁਤ ਚੰਗੀ ਆ।
ਚਲੋ ਇਹ ਅੱਛਾ,
ਆਹ ਵੈੜ ਛੇ ਮਹੀਨਿਆਂ ਦੀ ਗੱਭਣ ਜੋ, ਚੈੱਕ ਕਰਵਾ ਕੇ ਵੀਰ ਆਪਣੇ ਘਰੇ ਕੋਈ ਵੀ ਲੈ ਜੇ।
ਦੁੱਧ ਦਸ ਕਿਲੋ।
ਦਸ ਕਿਲੋ ਦੁੱਧ ਮਿਣ ਕੇ ਦੇ ਦਿਆਂਗੇ ਆਪਾਂ,
ਲੋ ਜੀ, ਦਸ ਕਿਲੋ ਦੁੱਧ ਮਿਣ ਕੇ ਤੇ ਛੇ ਮਹੀਨੇ ਗੱਭਣ।
ਮਿਣ ਕੇ ਦੇ ਦਾਂਗੇ। ਵੈੜ ਵੇਲੋ ਤੁਸੀਂ, ਛੇ ਮਹੀਨਿਆਂ ਦੀ ਗੱਭਣ,
ਹਾਂ, ਚੱਲਣ ਦੋ, ਆ ਜਾਓ।
ਦੂਜੇ ਸੂਏ ਸੂਣਾ ਜੋ ਗਾੜੀ
ਬਸ ਠੀਕ ਆ, ਤੋਰੋ।
ਪੂਰੀ ਵੱਡੀ ਜੋ ਵੇਖ ਲਓ, ਦੁੱਧ ਦੇ ਦੂ ਵੀਹ ਬਾਈ ਕਿਲੋ ਤਿਆਰ ਹੋਈ।
ਠੀਕ ਹੈ ਜੀ, ਬਸ ਆ ਜਾ ਹੈਪੀ। ਨਸਲ ਹੀ ਵੇੜ ਹੈ ਨਾ ਪੂਰੀ।
ਹਾਂ ਹਾਂਜੀ, ਦੂਰ ਜਾਜ ਪਾ ਦਾ। ਇਹ ਸਵੇਰੇ ਆਈ ਨਾ, ਨਹਾਇਆ ਨੂੰ ਡੰਗਰ ਠੰਡ ਠੁੰਡ ਕਰਕੇ ਨਾ।
ਬਿਲਕੁਲ ਬਿਲਕੁਲ।
ਹਾਂਜੀ, ਠੰਡ ਬਹੁਤ। ਚਲੋ ਵੀ ਨੂੰ ਡੰਗਰ ਇੱਦਾਂ ਹੀ ਵੇਚ ਜਾਣਾ ਮੁੜ ਕੇ ਜੇ ਬੁਖਾਰ ਕਰਕੇ ਸਾਰਾ ਕੁਝ।
ਨਹੀਂ ਨਹੀਂ, ਸਹੀ ਸਹੀ ਗੱਲ ਬਾਈ। ਹਾਂਜੀ ਹੈਪੀ ਸਿੰਘ,
ਮੁੱਲ ਭਾਵੇਂ ਚੌਂਤੀ ਕਰਾ ਲਓ, ਬੱਤੀ ਹਜ਼ਾਰ ਦੀ ਵਾਰ ਦੇ ਦਾਂਗੇ, ਦੇ ਦਿਆਂਗੇ।
ਪੂਰੇ ਤੀਹ ਦੀ,
ਹਜ਼ਾਰ ਹੋਰ ਛੱਡ ਦਾਂਗੇ, ਵਿੱਚੋਂ ਛੋੜ ਹੀ ਹੋਊਗੀ।
ਅਠਾਈ ਦੀ, ਅਠਾਈ ਦੀ।
ਅਠਾਈ ਚੋਂ ਦੋ ਸੌ ਰੁਪਿਆ ਛੋੜ ਹੋਣੀ ਹੋ।
ਚਲੋ ਬਸ ਠੀਕ ਆ।
ਇਹ ਵੀ ਛੇ ਮਹੀਨਿਆਂ ਦੀ ਗੱਭਣ ਜੋ, ਨਿੱਕਾ ਜਿਹਾ ਗਿਫਟ।
ਇਹ ਦੁੱਧ ਨਹੀਂ, ਚਾਰ ਕਿਲੋ ਦੁੱਧ।
ਨਹੀਂ, ਚਾਰ ਲੀਟਰ ਦੁੱਧ ਦਾ ਤਿੰਨ।
ਚਲੋ ਇਹ
ਹਾਂਜੀ, ਇਹ ਇੱਕ ਦੂਜਾ ਵੀ ਇਹ ਅੱਠ ਦਸ ਧਾਰਾਂ ਰੱਖਦਾ ਚ ਘਾਟੇ ਜੋ ਆੜੇ ਜਾ।
ਆਜਾ ਮਗਰ ਹੈ ਤਿਲ ਦਾ ਨਹੀਂ ਕਿਤੇ।
ਹਾਂਜੀ, ਮਗਰ ਲੈ ਜਾ। ਨਾ ਨਾ ਨਾ, ਤਿੱਲੜ ਤੇ ਮੈਂ ਰੁਪਈਆ ਉਹਨਾਂ ਲਊਂਗਾ।
ਠੀਕ ਆ,
ਹਾਂਜੀ, ਵੀ ਦਸ ਕੁ ਧਾਰਾਂ ਦਾ ਫਰਕ ਹੈਗਾ, ਦੱਸਿਆ ਵੀ ਚੰਗਾ ਹੁੰਦਾ ਜੀ, ਪਰ ਜਿਹੜਾ ਆਪਾਂ ਭਾਅ ਦੇ ਦੇਣਾ ਵੇਖ ਲਿਓ ਤੁਸੀਂ।
ਹਾਂ ਹਾਂ, ਬਿਲਕੁਲ ਬਿਲਕੁਲ। ਕਿੰਨਾ ਭਾ?
ਹਾਂ ਨਾ ਬਾਰਾਂ ਹਜ਼ਾਰ ਦੀ ਦੇਣੀ ਆ, ਬਾਰਾਂ ਹਜ਼ਾਰ ਦੀ ਹਾਂ ਨਾ, ਵਿੱਚੋਂ ਦੋ ਸੌ ਰੁਪਈਆ ਛੋੜ ਹੀ ਕਰਨੀ ਆ ਬਾਰਾਂ ਹਜ਼ਾਰ ਚ।
ਫਿਰ ਠੀਕ ਆ, ਅੱਜ ਬਸ ਠੀਕ ਆ। ਲਓ ਜੀ, ਬਾਰਾਂ ਹਜ਼ਾਰ ਵਿੱਚ ਹਾਂ ਨਾ ਹੀ।
ਹਾਂਜੀ, ਛੇ ਮਹੀਨੇ ਦੀ ਵੈੜ ਗੱਭਣ ਆ,
ਹਾਂ ਬਸ ਛੇ ਮਹੀਨੇ ਗੱਭਣ, ਪਰ ਮੇਰਾ ਵੀ ਚੈੱਕ ਕਰਕੇ ਚੁਆਈ ਕਰਕੇ।
ਚੈੱਕ ਕਰਕੇ ਆਪਦੀ ਤਸੱਲੀ ਕਰਾ ਕੇ ਲੈ ਜੇ ਕੋਈ।
ਹਾਂ ਬਿਲਕੁਲ ਠੀਕ ਆ, ਆ ਜਾਓ।
ਮੁੱਲ ਕਰਾਂ ਨੂੰ ਭਾਵੇਂ ਮਰਜ਼ੀ, ਠੰਡੀ ਧੀਰੀ ਜੇ ਵੀ ਵੇਖ ਲਓ।
ਨਹੀਂ ਠੀਕ ਆ, ਠੀਕ ਆ, ਆ ਜਾ।
ਬਾਰਾਂ ਹਜ਼ਾਰ ਜੋ ਕੋਈ ਇਹ ਨਾ ਵੀ ਲਾ ਕੇ ਦਾਲ ਲੈ ਸਾਡੇ ਦਾ ਬਾਰਾਂ ਹਜ਼ਾਰ ਥੋੜੀ ਛੋਟ ਛੱਪਾ ਹੀ ਹੋਣਾ ਵਾ।
ਠੀਕ ਆ। ਚਲੋ ਦੇਖੋ ਜੀ, ਆ ਪਸ਼ੂ ਬਾਈ ਕੋਲ ਜੀ, ਪਰ ਮੇਰਾ ਵੀ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਪੂਰੀ ਤਸੱਲੀ ਨਾਲ ਨਾ ਬਾਈ ਜੀ।
ਬਸ ਜੀ, ਤਸੱਲੀ ਕਰਕੇ ਖੜੋ ਆਪਦੀ।
ਬਿਲਕੁਲ ਜੀ ਬਿਲਕੁਲ। ਚਲੋ ਬੋਲੋ ਨੰਬਰ ਹੈਪੀ।
ਫੋਨ ਨੰਬਰ ਆਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ। ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਸਤਿ ਸ਼੍ਰੀ ਅਕਾਲ।